ਆਰੀ ਆਰੀ ਆਰੀ, ਆਰੀ ਆਰੀ ਆਰੀ, ਮੈਂ ਜੱਟਾਂ ਦੇ ਮੁੰਡੇ ਦੇ ਨਾਲ ਯਾਰੀ ਤਾਂ ਲਾਈ ਆ, ਮੈਂ ਜੱਟਾਂ ਦੇ ਮੁੰਡੇ ਦੇ ਨਾਲ ਯਾਰੀ ਤਾਂ ਲਾਈ ਆ, ਉਹ ਸੋਹਣੀ ਚੀਜ਼ ਮਾਰਦੇ ਬਾਹਲੀ। ਆਰੀ ਆਰੀ ਆਰੀ, ਆਰੀ ਆਰੀ ਆਰੀ, ਮੈਂ ਸੋਹਣੇ ਮੁੰਡਿਆਂ ਨੂੰ ਗੱਲ ਤਾਂ ਨਹੀਂ ਦੱਸਦੀ, ਮੈਂ ਸੋਹਣੇ ਮੁੰਡਿਆਂ ਨੂੰ ਗੱਲ ਤਾਂ ਨਹੀਂ ਦੱਸਦੀ, ਮੇਰੀ ਸੋਹਣੀ ਚੀਜ਼ ਤੇ ਖੁਰਕ ਹੁੰਦੀ ਬਾਹਲੀ। ਆਰੀ ਆਰੀ ਆਰੀ, ਆਰੀ ਆਰੀ ਆਰੀ, ਜਿਨ੍ਹਾਂ ਨੇ ਸਾਡਾ ਬਾਲਣ ਚੱਕਿਆ, ਜਿੱਦੇ ਆ ਗਈਆਂ ਅੜਿੱਕੇ ਸੋਹਣੀ ਚੀਜ਼ ਮਾਰਾਂਗੇ ਬਾਹਲੀ। ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੌੜੀ। ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੌੜੀ। ਨੀ ਮੇਰਾ ਹੱਥ ਦੁਖਦਾ, ਨੀ ਮੇਰਾ ਹੱਥ ਦੁਖਦਾ, ਤੂੰ ਆਪੇ ਸੋਹਣੀ ਚੀਜ਼ ਨੂੰ ਕਰ ਲਾ ਚੌੜੀ। ਮੀਂਹ ਪੈਂਦਾ ਤੁੰਮਿਆਂ ਤੇ, ਮੀਂਹ ਪੈਂਦਾ ਤੁੰਮਿਆਂ ਤੇ, ਨੀ ਇੱਕ ਬੁੱਗ ਲਾ ਲੈਣ ਦੇ, ਨੀ ਇੱਕ ਬੁੱਗ ਲਾ ਲੈਣ ਦੇ, ਹੱਥ ਰੱਖ ਕੇ ਮਿਆਂ ਤੇ। ਮੀਂਹ ਪੈਂਦਾ ਤੋਰੀ ਤੇ, ਮੀਂਹ ਪੈਂਦਾ ਤੋਰੀ ਤੇ, ਨੀ ਵੱਟਾਂ ਨਾਲ ਵੱਟ ਵੱਜਦੇ, ਨੀ ਵੱਟਾਂ ਨਾਲ ਵੱਟ ਵੱਜਦੇ, ਤੇ ਸੰਦ ਡਿੱਗਦਾ ਮੋਰੀ ਤੇ। ਵੀਡੀਓ ਆਪਾਂ ਬਈ ਨਵੀਆਂ ਤੋਂ ਨਵੀਆਂ ਪਾਇਆ ਕਰਾਂਗੇ। ਤੁਹਾਡਾ ਐਨ ਪੂਰਾ ਬੋਲੀਆਂ ਬਾਲੀਆਂ ਤੁਹਾਨੂੰ ਸੋਹਣੀਆਂ ਤੋਂ ਸੋਹਣੀਆਂ ਐਂਡ ਜੋੜ ਜੋੜ ਕੇ ਸੁਣਾਇਆ ਕਰਾਂਗੇ। ਤੇ ਹੁਣ ਆਪਣੇ ਖਨੌਰੀ ਬਾਰਡਰ ਤੇ ਬਹੁਤ ਮਾੜਾ ਹੋਇਆ, ਉਹ ਵੀ ਮੈਂ ਤੁਹਾਡੇ ਨਾਲ ਗੱਲਬਾਤ ਮੈਂ ਕਿਹਾ ਕਰ ਲਈਏ ਚੱਲ ਵੀਡੀਓ 'ਚ। ਖਨੌਰੀ ਬਾਰਡਰ ਤੇ ਬਹੁਤ ਧੱਕਾ ਹੋਇਆ ਬਈ ਕਿਸਾਨਾਂ ਨਾਲ। ਹੁਣ ਜੀ ਤੱਕ ਵੀ ਆਪਣਾ ਡੱਲੇਵਾਲ ਸਾਹਿਬ ਹਾਰਨ ਵਾਲੇ ਬੰਦੇ ਹੈ ਨਹੀਂ ਗੇ। ਤੇ ਆਪਾਂ ਉਹਨਾਂ ਦਾ ਵੱਧ ਤੋਂ ਵੱਧ ਡਟ ਕੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦੇਈਏ। ਤੇ ਹੁਣ ਆਪਣਾ ਉਹ ਵੇਖ ਲਓ, ਦੀਪ ਸਿੱਧੂ ਵਾਲੀ ਗੱਲ ਸੱਚ ਹੋ ਗਈ। ਉਹ ਆਂਹਦਾ ਸੀਗਾ, ਉਹ ਆਂਹਦਾ ਇਹ ਬੇਅੰਤਾ ਬੁੱਚੜ ਆ, ਇਹ ਭਗਵੰਤ ਮਾਨ ਮੋਦੀ ਨਾਲ ਸਰਕਾਰ ਨਾਲ ਰਲਿਆ, ਇਹ ਰਲਿਆ। ਹੁਣ ਲੱਗ ਗਿਆ ਨਾ ਪਤਾ, ਜਿਹੜੇ ਚਮਚੇ ਸੀਗੇ ਉਦੋਂ ਉਹਨੂੰ ਮਾੜਾ ਆਂਹਦੇ ਸੀਗੇ ਆਪਣੇ ਨੂੰ, ਦੀਪ ਸਿੱਧੂ ਨੂੰ, ਤੇ ਹੁਣ ਲੱਗਦਾ ਨਾ ਪਤਾ ਜਦੋਂ ਆ ਪਈ। ਹੁਣ ਕਿੱਧਰ ਜਾਂਦੇ ਆ? ਹੁਣ ਬੋਲਦੇ ਨਹੀਂ ਗੇ, ਵੱਡੇ ਬਣੇ ਫਿਰਦੇ ਸੀਗੇ ਲੀਡਰ। ਚਮਚੇ ਜਿਹੜੇ ਹੁੰਦੇ ਨਾ ਬਈ ਚਮਚੇ, ਚਮਚੇ ਦਾ ਕੋਈ ਕੰਮ ਨਹੀਂ ਹੁੰਦਾ ਗਾ। ਚਮਚੇ ਨੇ ਉਂਗਲ ਲਾ ਕੇ ਤੇ ਚੱਲ ਬਈ ਡੱਬੂ।
ਕੰਧ ਤੇ, ਉਹ ਗੱਲ ਆ। ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਆਪਾਂ ਵੀਡੀਓ ਵਾਲੀ ਡਾ ਦਿਆ ਕਰਾਂਗੇ ਗਰਦ, ਤੇ ਲਾਇਕ ਸ਼ੇਅਰ ਕਰ ਦਿਆ ਕਰੋ ਵੀਡੀਓ। ਬੋਲੀਆਂ ਬਾਲੀਆਂ ਤੁਹਾਨੂੰ ਐਨ ਪੂਰੀਆਂ ਸਿਰੇ ਤੋਂ ਸਿਰੇ ਸੁਣਾਇਆ ਕਰਾਂਗੇ। ਵੀਰ ਬਣ ਕੇ ਸਪੋਰਟ ਜ਼ਰੂਰ ਕਰੋ। ਸਾਰੇ ਵੀਰਾਂ ਦਾ ਧੰਨਵਾਦ। ਘੜੇ ਤੋਂ ਕੌਲਾ ਦਿਓ ਚੱਕ, ਐਂ ਕਰਾ ਦਿਓ ਟੱਚ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।